ਕਰਨਜੀਤ ਦੀ ਯਾਦ 'ਚ ਅਠਾਈਵੀਂ ਬਰਸੀ ਤੇ ਇਕੱਠੇ ਹੋਏ ਬਹੁਤ ਹੀ ਸਤਿਕਾਰਯੋਗ ਛੋਟੇ ਵੱਡੇ ਵੀਰੋ ਤੇ ਭੈਣੋ, ਅੱਜ ਦਾ ਇਹ ਸਮਾਗਮ ਯਾਦਗਾਰ ਕਮੇਟੀ ਵੱਲੋਂ ਜਿੱਥੇ ਬੀਬੀ ਕਰਨਜੀਤ ਨੂੰ ਉਹਦੀ ਯਾਦ, ਉਹਦਾ ਯੋਗਦਾਨ, ਉਹਦਾ ਸੰਘਰਸ਼, ਉਹਦੇ ਨਾਲ ਤੁਹਾਡੀ ਯਾਦ ਸਾਂਝ ਪਾਉਣ ਦੇ ਲਈ ਇਹ ਸਮਾਗਮ ਰੱਖਿਆ ਹੈ, ਉੱਥੇ ਨਾਲ ਦੀ ਨਾਲ ਤੁਹਾਡੇ ਸਾਹਮਣੇ ਜਿਹੜੀ ਇੱਕ ਹੋਰ ਤਸਵੀਰ ਪਈ ਹੈ, ਬੀਬੀ ਗੁਲਾਬ ਕੌਰ, ਜਿਹਨੂੰ ਅਸੀਂ ਗਦਰੀ ਬੀਬੀ ਗੁਲਾਬ ਕੌਰ ਕਹਿੰਦੇ ਹਾਂ, ਸੁਨਾਮ ਦੇ ਪਿੰਡ ਬਖਸ਼ੀ ਵਾਲੇ ਦੀ ਜੰਮਪਲ। ਇਹ ਉਹ ਵੀਰਾਂਗਣਾ ਹੈ, ਇਹ ਸਾਡੀ ਉਹ ਯੋਧਾ ਭੈਣ ਹੈ ਜਿਨੇ ਜਦੋਂ ਗਦਰ ਪਾਰਟੀ ਨੇ ਸਾਡੇ ਦੇਸ਼ ਦੇ ਅੰਦਰ ਬਗਾਵਤ ਕਰਨ ਦੇ ਲਈ, ਗਦਰ ਕਰਨ ਦੇ ਲਈ ਵਿਦੇਸ਼ੀ ਧਰਤੀ ਨੂੰ ਤਿਲਾਂਜਲੀ ਦਿੱਤੀ ਸੀ, ਆਪਣੇ ਕਾਰੋਬਾਰ ਛੱਡ ਕੇ, ਪੜ੍ਹਾਈਆਂ ਛੱਡ ਕੇ, ਖੇਤੀ ਛੱਡ ਕੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਡੇ ਬਾਬਾ ਸੋਹਣ ਸਿੰਘ ਭਕਨਾ, ਕਰਤਾਰ ਸਿੰਘ ਸਰਾਭਾ, ਹਰਨਾਮ ਸਿੰਘ ਟੁੰਡੀਲਾਟ, ਗੁਰਮੁਖ ਸਿੰਘ ਲਲਤੋਂ, ਰਹਿਮਤ ਅਲੀ ਵਜੀਦਕੇ, ਇਹ ਸਾਰੇ ਜਿਹੜੇ ਗਦਰੀ ਸੀ, ਜਦੋਂ ਸਾਡੇ ਦੇਸ਼ 'ਚ ਇਨਕਲਾਬ ਕਰਨ ਆਇਆ, ਗਦਰ ਕਰਨ ਆਇਆ, ਅੰਗਰੇਜ਼ਾਂ ਨੂੰ ਇਸ ਦੇਸ਼ 'ਚੋਂ ਕੱਢਣ ਆਇਆ, ਤਾਂ ਬਖਸ਼ੀ ਵਾਲੇ ਦੀ ਸਾਡੀ ਇਸ ਭੈਣ ਨੇ ਵੀ ਉਹਨਾਂ ਦਾ ਸੰਗ ਨਿਭਾਇਆ। ਆਪਣੇ ਘਰ ਵਾਲੇ ਨੂੰ ਨਾਲ ਲਿਆਉਣਾ ਚਾਹੁੰਦੀ ਸੀ, ਪਰ ਘਰ ਵਾਲਾ ਆਖੇ ਨਹੀਂ ਲੱਗਿਆ। ਇਹ ਘਰ ਵਾਲੇ ਤੋਂ ਬਾਗੀ ਹੋ ਕੇ ਇਸ ਧਰਤੀ ਤੇ ਆ ਕੇ ਨੇ ਦੋ ਸਾਲ ਲਗਾਤਾਰ ਗਦਰ ਪਾਰਟੀ ਦੇ ਵਿੱਚ ਕੰਮ ਕੀਤਾ। ਗਦਰ ਪਾਰਟੀ ਨੂੰ ਪਿੰਡ-ਪਿੰਡ ਪਹੁੰਚਾਉਣ ਦੇ ਲਈ, ਗਦਰ ਪਾਰਟੀ ਦਾ ਸੁਨੇਹਾ ਲੋਕਾਂ ਤੱਕ ਪਹੁੰਚਾਉਣ ਦੇ ਲਈ, ਗਦਰ ਪਾਰਟੀ ਦੇ ਸੁਨੇਹੇ ਇੱਥੋਂ ਉੱਥੇ ਤੱਕ ਪਹੁੰਚਾਉਣ ਦੇ ਲਈ, ਉਹਨਾਂ ਦੀਆਂ ਮੀਟਿੰਗਾਂ ਦਾ ਪ੍ਰਬੰਧ ਕਰਨ ਦੇ ਲਈ, ਉਹਨਾਂ ਦਾ ਰੋਟੀ ਪਾਣੀ ਦਾ ਪ੍ਰਬੰਧ ਕਰਨ ਦੇ ਲਈ ਇਹ ਸਾਡੀ ਧੀ ਰਾਣੀ ਹੈ ਜਿਹੜੀ ਬੀਬੀ ਗੁਲਾਬ ਕੌਰ, ਇਹ ਸਾਨੂੰ ਅੱਜ ਤੋਂ ਸੌ ਸਾਲ ਪਹਿਲਾਂ ਕੋਟਲਾ ਨੋਧ ਸਿੰਘ ਪਿੰਡ ਹੈ ਹੁਸ਼ਿਆਰਪੁਰ ਦੇ ਵਿੱਚ, ਉੱਥੇ ਸਾਨੂੰ ਵਿਛੋੜਾ ਦੇ ਗਈ ਸੀ। ਅੱਜ ਇਹਦੀ ਸੌ ਸਾਲਾ ਸ਼ਤਾਬਦੀ ਪੂਰੇ ਪੰਜਾਬ ਦੇ ਅੰਦਰ ਮਨਾਈ ਜਾ ਰਹੀ ਹੈ ਔਰ ਜਿਹੜਾ ਪਹਿਲੀ ਨਵੰਬਰ ਨੂੰ ਦੇਸ਼ ਭਗਤ ਯਾਦਗਾਰ ਹਾਲ ਦੇ ਅੰਦਰ ਸਮਾਗਮ ਹੁੰਦਾ ਹੈ, ਉਹ ਸਮਾਗਮ ਸਾਡੀ ਇਸ ਬੀਬੀ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਸਾਡੇ ਇਹਨਾਂ ਸਟਾਲਾਂ ਦੇ ਉੱਤੇ ਸਾਥੀ ਅਮੋਲਕ ਦੀ ਲਿਖੀ ਹੋਈ ਕਿਤਾਬ ਬੀਬੀ ਗੁਲਾਬ ਕੌਰ, ਗਦਰੀ ਗੁਲਾਬ ਕੌਰ, ਉਹ ਤੁਹਾਨੂੰ ਮਿਲੂਗੀ। ਉਹ ਜ਼ਰੂਰ ਸਾਰੀਆਂ ਭੈਣਾਂ ਲੈ ਕੇ ਜਾਣ ਤੇ ਸਾਡੀ ਉਸ ਵੀਰਾਂਗਣਾ ਧੀ ਦਾ, ਸਾਡੀ ਉਸ ਬੱਚੀ ਦਾ, ਭੈਣ ਦਾ ਜਿਹੜਾ ਜੀਵਨ ਹੈ, ਉਹਦੀਆਂ ਜੀਵਨ ਯਾਦਾਂ ਦਾ ਸੰਘਰਸ਼ ਹੈ, ਉਹਨੂੰ ਜ਼ਰੂਰ ਉਹ ਪੜ੍ਹ ਕੇ ਆਪਣੇ ਅੰਦਰ ਪ੍ਰੇਰਣਾ ਹਾਸਲ ਕਰਨ। ਅੱਜ ਜਦੋਂ ਅਸੀਂ ਇਹ ਸਮਾਗਮ ਕਰ ਰਹੇ ਹਾਂ, ਤਾਂ ਮੈਂ ਦੱਸਣਾ ਚਾਹੁੰਦਾ ਕਿ ਭਾਵੇਂ ਕਿਸਾਨ ਆਗੂ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਆਉਣ ਦੀ ਵਧਾਈ ਦੇਣਗੇ, ਤੁਸੀਂ ਇੱਕ ਜ਼ੋਰਦਾਰ ਲੜਾਈ ਉਹ ਵੀਹ ਇੱਕੀ ਦੇ ਦਿੱਲੀ ਅੰਦੋਲਨ ਤੋਂ ਬਾਅਦ ਫਿਰ ਪੰਜਾਬ ਦੇ ਅੰਦਰ ਮੰਗਾਈ ਸੀ। ਔਰ ਇਹ ਗੱਲ ਜਿਹੜੀ ਟਿੱਕਰੀ ਬਾਰਡਰ ਤੇ, ਜਿਹੜੀ ਸਿੰਘੂ ਬਾਰਡਰ ਤੇ ਤੁਸੀਂ ਜੁੱਸਾ, ਦਲੇਰੀ ਤੇ ਨਿਹਚਾ ਕਾਇਮ ਕੀਤੀ ਸੀ, ਉਹ ਭਾਵੇਂ ਸ਼ੰਭੂ ਤੇ ਇੱਧਰ ਖਨੌਰੀ ਬਾਰਡਰਾਂ ਤੇ ਸਰਕਾਰ ਨੇ ਹੱਲਾ ਕਰਕੇ ਖਿੰਡਾ ਦਿੱਤੀ ਸੀ, ਪਰ ਪਿਛਲੇ ਦਿਨਾਂ ਦੇ ਅੰਦਰ ਸਾਡੇ ਪੰਜਾਬ ਦੀ ਪੈਂਹਠ ਹਜ਼ਾਰ ਏਕੜ ਜ਼ਮੀਨ ਜਿਹੜੀ ਖੋਹਣ ਦੇ ਲਈ ਸਰਕਾਰ ਨੇ ਨਵੀਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਉਹਦੇ ਖਿਲਾਫ ਜਿਹੜੀ ਜਦੋਜਹਿਦ ਕੀਤੀ ਹੈ, ਜਿਹੜਾ ਸੰਘਰਸ਼ ਕੀਤਾ ਹੈ, ਜਿਹੜਾ ਵੱਡਾ ਪੰਜਾਬ ਦੇ ਅੰਦਰ ਹਜ਼ਾਰਾਂ ਟਰੈਕਟਰਾਂ ਦਾ ਮਾਰਚ ਕੀਤਾ ਹੈ, ਉਹਨੇ ਭਗਵੰਤ ਮਾਨ ਦੀ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ। ਤੇ ਜਿਵੇਂ ਮੋਦੀ ਨੇ ਥੁੱਕ ਕੇ ਚੱਟਿਆ ਸੀ, ਬਿਲਕੁਲ ਉਸੇ ਤਰ੍ਹਾਂ ਭਗਵੰਤ ਮਾਨ ਨੂੰ ਪੈਂਹਠ ਹਜ਼ਾਰ ਏਕੜ ਜ਼ਮੀਨ ਸਾਡੇ ਕਿਸਾਨਾਂ ਤੋਂ ਖੋਹ ਕੇ ਜ਼ਮੀਨਾਂ ਨੂੰ ਬੰਜਰ ਕਰਕੇ ਉੱਥੇ ਸੀਮੈਂਟ ਦਾ ਜੰਗਲ ਬਣਾਉਣ ਔਰ ਲੋਕਾਂ ਨੂੰ ਘਰਾਂ ਤੋਂ ਬੇਘਰ ਕਰਨ, ਉਹਨਾਂ ਨੂੰ ਬੇਰੁਜ਼ਗਾਰ ਕਰਨ ਦੀ ਜਿਹੜੀ ਨੀਤੀ ਲਿਆਂਦੀ ਸੀ, ਤੁਸੀਂ ਆਪਦੀ ਦਲੇਰੀ ਨਾਲ, ਆਪਦੀ ਸਾਂਝੀ ਏਕਤਾ ਨਾਲ, ਸਾਂਝੇ ਸੰਘਰਸ਼ਾਂ ਦੇ ਬਲਬੂਤੇ ਦੇ ਉੱਤੇ ਭਗਵੰਤ ਮਾਨ ਨੂੰ ਵੀ ਮਜਬੂਰ ਕੀਤਾ ਹੈ ਕਿ ਉਹ ਲੈਂਡ ਪੂਲਿੰਗ ਪਾਲਿਸੀ ਵਾਪਸ ਲਿਆਵੇ। ਕਿਉਂਕਿ ਇਹ ਲੈਂਡ ਪੂਲਿੰਗ ਪਾਲਿਸੀ ਲਿਆਉਣ ਦਾ ਮਕਸਦ ਇੱਕ ਲੈਂਡ ਬੈਂਕ ਬਣਾਉਣਾ ਸੀ, ਤਾਂ ਕਿ ਜਿਹੜੇ ਵੱਡੇ ਕਾਰਪੋਰੇਟ ਨੇ, ਵੱਡੀਆਂ ਕੰਪਨੀਆਂ ਨੇ, ਵੱਡੇ ਅਰਬਾਂ ਖਰਬਾਂ ਦੇ ਡਾਲਰਾਂ ਦੇ ਮਾਲਕ ਨੇ, ਉਹ ਪੰਜਾਬ ਦੇ ਅੰਦਰ ਆ ਕੇ ਜਦੋਂ ਵੀ ਕੋਈ ਕਾਰਖਾਨਾ ਲਾਉਣ, ਕੋਈ ਵੀ ਪ੍ਰੋਜੈਕਟ ਲਾਉਣ, ਤਾਂ ਉਹਨਾਂ ਨੂੰ ਉਸ ਲੈਂਡ ਬੈਂਕ ਦੇ ਵਿੱਚੋਂ ਜਿਹੜੇ ਨੰਬਰ ਤੁਹਾਡੇ ਤੋਂ ਖੋਹ ਕੇ, ਜਿਹੜੀਆਂ ਤੁਹਾਡੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਤੇ ਪਾਬੰਦੀਆਂ ਲਾ ਕੇ ਤੁਹਾਡਾ ਲੈਂਡ ਬੈਂਕ ਬਣਾਇਆ ਸੀ, ਉਹਦੇ ਚੋਂ ਧਰਤੀ ਹੈ ਜਿਹੜੀ, ਜ਼ਮੀਨ ਹੈ ਜਿਹੜੀ, ਉਹ ਉਹਨਾਂ ਦੇ ਹਵਾਲੇ ਕੀਤੀ ਜਾਵੇ। ਇਸ ਜਦੋਜਹਿਦ ਦੀ ਕਾਮਯਾਬੀ ਦੀ ਵਧਾਈ ਪੂਰੇ ਸੋਸ਼ਲ ਮੀਡੀਆ ਦੇ ਉੱਤੇ, ਅਖਬਾਰਾਂ ਦੇ ਉੱਤੇ ਕੰਨੋ ਕੰਨੀ ਤੁਸੀਂ ਇੱਕ ਦੂਜੇ ਨੂੰ ਦਿੱਤੀ ਹੈ ਤੇ ਇਸ ਗੱਲ ਦਾ ਪਰਪੱਕਤਾ ਹਾਸਲ ਕੀਤੀ ਹੈ ਕਿ ਜੇ ਲੜੇ ਆ ਤਾਂ ਜਿੱਤੇ ਆ, ਦਿੱਲੀ ਲੜੇ ਸੀ ਤਾਂ ਜਿੱਤੇ ਸੀ। ਤੇ ਅੱਜ ਜਿਹੜਾ ਸੰਘਰਸ਼, ਜਿਸ ਸੰਘਰਸ਼ ਦੀ ਅਸੀਂ ਯਾਦ ਮਨਾ ਰਹੇ ਹਾਂ, ਇਹ ਵੀ ਅਸੀਂ ਸੰਘਰਸ਼ ਕੀਤਾ ਸੀ ਤਾਂ ਅਸੀਂ ਜਿੱਤੇ ਸੀ, ਕਾਤਲਾਂ ਨੂੰ ਉਮਰ ਕੈਦ ਦੀ ਸਜ਼ਾ ਕਰਾਈ ਸੀ। ਸਾਡੇ ਤਿੰਨ ਜਿਹੜੇ ਯੋਧੇ ਸਾਥੀ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਝੂਠੇ ਕੇਸ 'ਚ ਦਿੱਤੀ ਸੀ, ਉਹ ਇਸੇ ਕਰਕੇ ਰੱਦ ਕਰਾਈ ਸੀ ਕਿਉਂਕਿ ਉਹਨਾਂ ਨੇ ਬੀਬੀ ਕਿਰਨਜੀਤ ਦੇ ਉਸ ਧੱਕੇ ਦੇ ਖਿਲਾਫ, ਉਸ ਜਿਹੜਾ ਕਤਲ ਹੈ ਉਹਦੇ ਖਿਲਾਫ ਇਸ ਐਕਸ਼ਨ ਕਮੇਟੀ ਦੀ ਅਗਵਾਈ ਕਰਕੇ ਪੰਜਾਬ ਦੇ ਅੰਦਰ ਇੱਕ ਪੈੜ ਪਾਈ ਸੀ ਕਿ ਕੋਈ ਵੀ ਲੜਾਈ ਹੈ ਜਿਹੜੀ ਉਹ ਤਾਂ ਜਿੱਤੀ ਜਾ ਸਕਦੀ ਹੈ ਕਿ ਆਪਣੇ ਛੋਟੇ-ਮੋਟੇ ਵਿਚਾਰਧਾਰਕ ਮਤਭੇਦ, ਸਿਆਸੀ ਮਤਭੇਦ ਪਾਸੇ ਰੱਖ ਕੇ ਇੱਕੋ ਨਿਸ਼ਾਨਾ ਮਿੱਥ ਕੇ, ਉਹ ਨਿਸ਼ਾਨਾ ਸੀ ਗੁੰਡਾਗਰਦੀ ਦੇ ਖਿਲਾਫ ਲੜਾਈ ਦਾ, ਉਹ ਨਿਸ਼ਾਨਾ ਸੀ ਧੀਆਂ ਨਾਲ ਹੁੰਦੇ ਧੱਕਿਆਂ ਦੇ ਖਿਲਾਫ ਲੜਾਈ ਦਾ, ਉਹ ਨਿਸ਼ਾਨਾ ਸੀ ਇਸ ਸਮਾਜ ਦੇ ਅੰਦਰ ਸਾਡੀਆਂ ਬੱਚੀਆਂ ਨੂੰ, ਧੀਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਬਰਾਬਰ ਦਾ ਰੁਤਬਾ ਦੇਣ ਦਾ।
ਇਹ ਨਿਸ਼ਾਨਾ ਸੀ ਕਿ ਸਾਡੀਆਂ ਧੀਆਂ ਨੂੰ ਬਰਾਬਰ ਦੇ ਹੱਕ ਮਿਲਣੇ ਚਾਹੀਦੇ ਨੇ, ਜਾਇਦਾਦ ਤੋਂ ਬਰਾਬਰ ਦੇ ਹੱਕ ਮਿਲਣੇ ਚਾਹੀਦੇ ਨੇ, ਉਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਵੀ ਬਰਾਬਰ 'ਚ ਸਮਾਜ ਦੇ ਅੰਦਰ ਜਿਹੜਾ ਰੁਤਬਾ ਮਿਲੇ। ਦੂਹਰੀ ਗੁਲਾਮੀ ਹੈ ਜਿਹੜੀ ਘਰਾਂ ਦੇ ਅੰਦਰ ਵੀ ਤੇ ਮਰਦ ਦੀ ਗੁਲਾਮੀ ਵੀ ਹੈ ਜਿਹੜੀ, ਇਹ ਗੁਲਾਮੀ ਤੋਂ ਸਾਡੀਆਂ ਧੀਆਂ ਭੈਣਾਂ ਦਾ ਛੁਟਕਾਰਾ ਹੋਵੇ। ਅੱਜ ਦਾ ਇਹ ਸਮਾਗਮ ਉਸ ਔਰਤ ਮੁਕਤੀ ਦੇ ਉਸ ਪਵਿੱਤਰ ਕਾਰਜ ਨੂੰ ਸਮਰਪਿਤ ਸਮਾਗਮ ਹੈ, ਜਿਹਦੇ ਅੰਦਰ ਅੱਜ ਅਸੀਂ ਪਿੰਡਾਂ ਦੇ ਵਿੱਚ ਜ਼ੋਰ ਲਾ ਕੇ ਸਾਡੀਆਂ ਧੀਆਂ ਭੈਣਾਂ ਨੂੰ, ਮਾਵਾਂ ਨੂੰ ਇਕੱਠਾ ਕੀਤਾ ਹੈ। ਸਾਡੇ ਅਖਾੜੇ 'ਚ ਸੰਘਰਸ਼ ਚੱਲ ਰਿਹਾ ਹੈ ਸਵਾ ਸਾਲ ਦੇ ਉੱਤੋਂ। ਪਿਛਲੀ ਵਾਰ ਵੀ ਸਾਡੀਆਂ ਧੀਆਂ ਭੈਣਾਂ ਵੱਡੀ ਗਿਣਤੀ 'ਚ ਆਈਆਂ। ਉਹ ਸੰਘਰਸ਼ ਨੂੰ ਲੜਨ ਦੇ ਵਿੱਚ ਵੀ ਸਾਡੀਆਂ ਅਖਾੜੇ ਵਾਲੀਆਂ ਮਾਈਆਂ ਬੀਬੀਆਂ ਦਾ ਸਭ ਤੋਂ ਵੱਡਾ ਯੋਗਦਾਨ ਹੈ। ਅੱਜ ਵੀ ਸਾਡੇ ਸੰਘਰਸ਼ 'ਚ ਸ਼ਾਮਲ ਹੋਈਆਂ। ਅਸੀਂ ਸਾਰੇ ਪਿੰਡਾਂ ਤੋਂ ਆਈਆਂ ਬੀਬੀਆਂ ਨੂੰ ਇਸ ਕਰਕੇ ਧੰਨਵਾਦ ਦੇਣਾ ਚਾਹੁੰਦੇ ਹਾਂ ਕਿ ਅਸੀਂ ਇਹ ਸਮਝਦੇ ਹਾਂ ਕਿ ਅੱਜ ਜੋ ਦੁਨੀਆ ਦੇ ਹਾਲਾਤ ਨੇ, ਇਹ ਹਾਲਾਤ ਜੇ ਅਸੀਂ ਸਮਝਾਂਗੇ, ਬੁੱਝਾਂਗੇ, ਤਾਂ ਫਿਰ ਅਸੀਂ ਛੋਟੀਆਂ ਗੱਲਾਂ ਤੋਂ, ਛੋਟੇ ਮਤਭੇਦਾਂ ਤੋਂ, ਛੋਟੀਆਂ ਲੜਾਈਆਂ ਤੋਂ ਉੱਪਰ ਉੱਠਾਂਗੇ। ਕਿਉਂਕਿ ਅੱਜ ਸਾਡੇ ਮੱਧ ਪੂਰਬ ਦੇ ਅੰਦਰ ਇੱਕ ਮੁਲਕ ਹੈ ਜਿਹਦਾ ਨਾਮ ਹੈ ਫਲਸਤੀਨ। ਉਹ ਫਲਸਤੀਨ ਫਲਸਤੀਨੀਆਂ ਦਾ ਇੱਕ ਆਪਣਾ ਮੁਲਕ ਸੀ, ਉਹਨਾਂ ਦਾ ਜੱਦੀ ਮੁਲਕ ਸੀ। ਉੱਥੇ ਉੱਥੇ ਜ਼ਿਓਨਿਸਟਾਂ ਨੇ, ਉੱਥੇ ਯਹੂਦੀਆਂ ਨੇ ਕਬਜ਼ਾ ਕੀਤਾ ਅਮਰੀਕਾ ਦੇ ਕਹਿਣ ਤੇ, ਇੰਗਲੈਂਡ ਦੇ ਕਹਿਣ ਤੇ। ਅੱਜ ਉਸ ਗਾਜ਼ਾ ਪੱਟੀ ਦੇ ਅੰਦਰ, ਫਲਸਤੀਨ ਦੇ ਅੰਦਰ, ਉੱਥੇ ਹਜ਼ਾਰਾਂ ਲੋਕ, ਇਕਹੱਤਰ ਹਜ਼ਾਰ ਲੋਕ ਅੱਜ ਤੱਕ ਮਾਰੇ ਜਾ ਚੁੱਕੇ ਹੈ। ਉੱਥੇ ਅਠਾਈ ਹਜ਼ਾਰ ਬੱਚੇ ਆ ਜਿਹੜੇ, ਅਠਾਈ ਹਜ਼ਾਰ ਬੱਚੇ ਤੇ ਮਾਵਾਂ ਜਿਹੜੀਆਂ, ਉਹਨਾਂ ਦਾ ਕਤਲ ਕੀਤਾ ਜਾ ਚੁੱਕਿਆ ਹੈ, ਕਿਉਂਕਿ ਇਜ਼ਰਾਈਲ ਦੇ ਰਾਹੀਂ ਅਮਰੀਕਾ ਉੱਥੇ ਆਪਦੀ ਫੌਜੀ ਚੌਂਕੀ ਬਣਾ ਕੇ ਬੈਠਾ ਹੈ। ਉਹ ਚਾਹੁੰਦਾ ਹੈ ਕਿ ਮੈਂ ਅਰਬ ਦੇਸ਼ਾਂ ਦਾ ਜਿਹੜਾ ਤੇਲ ਹੈ ਉਹਦੇ ਤੇ ਆਪਦਾ ਕਬਜ਼ਾ ਰੱਖਾਂ, ਮੈਂ ਇਸ ਥਾਂ ਦੇ ਉੱਤੇ ਆਪਦਾ ਫੌਜੀ ਅੱਡਾ ਬਣਾ ਕੇ ਉਹ ਚੀਨ ਨੂੰ ਟਾਕਰਾ ਦੇਣਾ ਚਾਹੁੰਦਾ ਹੈ, ਉਹ ਪੂਰੇ ਦੁਨੀਆ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ। ਅੱਜ ਦੁਨੀਆ ਦੇ ਉੱਤੇ ਜਿਹੜੀ ਲੜਾਈ ਹੈ ਸਭ ਤੋਂ ਵੱਡੀ, ਉਹ ਲੜਾਈ ਹੈ ਕਿ ਅਮਰੀਕਾ ਨਾਂ ਦਾ ਗੁੰਡਾ, ਅਮਰੀਕਾ ਨਾਂ ਦਾ ਦੈਂਤ, ਜਿਹਦਾ ਰਾਸ਼ਟਰਪਤੀ ਬਣਿਆ ਡੋਨਲਡ ਟਰੰਪ, ਜਿਹਨੇ ਇਹ ਨਾਰਾ ਦਿੱਤਾ ਸੀ ਕਿ ਮੈਂ ਅਮਰੀਕਾ ਨੂੰ ਮੁੜ ਕੇ ਮਹਾਨ ਬਣਾਉਣਾ ਹੈ, ਮੇਕ ਅਮਰੀਕਾ ਗ੍ਰੇਟ ਅਗੇਨ। ਉਹ ਇਸ ਕਰਕੇ ਨਾਰਾ ਦਿੱਤਾ, ਉਹ ਕਹਿੰਦਾ ਕਿ ਬਾਹਰ ਜਿਹੜੀਆਂ ਅਸੀਂ ਚੀਜ਼ਾਂ ਭੇਜਦੇ ਹਾਂ ਉਹ ਉਹਦੇ ਤੇ ਬਾਹਰਲੇ ਮੁਲਕ ਟੈਕਸ ਨਾ ਲਾਉਣ, ਪਰ ਜਿਹੜੀਆਂ ਬਾਹਰੋਂ ਸਾਡੇ ਮੁਲਕਾਂ ਦੇ ਵਿੱਚ ਚੀਜ਼ਾਂ ਆਉਣ, ਅਮਰੀਕਾ ਦੇ ਵਿੱਚ ਚੀਜ਼ਾਂ ਆਉਣ, ਉਹਨਾਂ ਤੇ ਮੈਂ ਦੋ ਸੌ ਪੈਂਤੀ ਪਰਸੈਂਟ ਟੈਕਸ ਲਾਉਂਗਾ। ਉਹਨੇ ਇਹ ਕੀ ਕਰੀ ਜਾਂਦੇ ਹੋ? ਉਹਨੂੰ ਬਾਅਦ ਚ ਕਰ ਦਿਓ, ਬਾਅਦ ਚ ਕਰ ਦਿਓ। ਉਹਦੇ ਤੇ ਮੈਂ ਦੋ ਸੌ ਪੈਂਤੀ ਪਰਸੈਂਟ ਟੈਕਸ ਲਾਉਂਗਾ। ਇਹਦਾ ਮਤਲਬ ਕੀ ਹੈ? ਉਹਨੇ ਕੈਨੇਡਾ ਤੇ ਟੈਕਸ ਲਾਇਆ, ਉਹਨੇ ਚੀਨ ਤੇ ਟੈਕਸ ਲਾਇਆ, ਉਹਨੇ ਨਾਰਵੇ ਤੇ ਟੈਕਸ ਲਾਇਆ, ਮੈਕਸੀਕੋ ਤੇ ਟੈਕਸ ਲਾਇਆ, ਤੇ ਹੁਣ ਤੁਹਾਡੀ ਭਾਰਤ ਦੀ ਧਰਤੀ ਤੇ ਵੀ ਉਹਨੇ ਪੰਜਾਹ ਪਰਸੈਂਟ ਟੈਕਸ ਲਾਤਾ। ਕਾਹਦੇ ਤੇ? ਕਿ ਜਿਹੜੀਆਂ ਲੁਧਿਆਣੇ ਦੀ ਹੋਜਰੀ, ਲੁਧਿਆਣੇ ਦੇ ਸਾਈਕਲ, ਲੁਧਿਆਣੇ ਦੀਆਂ ਜੁੱਤੀਆਂ, ਲੁਧਿਆਣੇ ਦੀ ਗਰੋਸਰੀ ਜਿਹੜੀ ਅਮਰੀਕਾ 'ਚ ਜਾਂਦੀ ਹੈ, ਜਦੋਂ ਉੱਥੇ ਜਾ ਕੇ ਜਹਾਜ਼ਾਂ ਤੋਂ ਲੱਥੂਗੀ ਤਾਂ ਉਹਦੇ ਤੇ ਪੰਜਾਹ ਪਰਸੈਂਟ ਟੈਕਸ ਲਾਊਗਾ। ਮੰਨੋ, ਕਿ ਸੌ ਰੁਪਏ ਦੀ ਚੀਜ਼ ਉੱਥੇ ਜਾ ਕੇ ਡੇਢ ਸੌ ਰੁਪਏ ਦੀ ਵਿਕੂਗੀ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਭੈਣੋ ਤੇ ਭਰਾਵੋ ਇਹ ਹੈ ਕਿ ਉਹ ਚੀਜ਼ ਅਮਰੀਕਾ ਦੀ ਮੰਡੀ 'ਚ, ਉਹਨਾਂ ਦੇ ਮਾਲਾਂ 'ਚ, ਉਹਨਾਂ ਦੇ ਬਾਜ਼ਾਰਾਂ 'ਚ ਮਹਿੰਗੀ ਹੋ ਜੂਗੀ ਤੇ ਲੋਕ ਖਰੀਦਣੋਂ ਹਟ ਜਾਣਗੇ। ਤੇ ਦੂਜੇ ਪਾਸੇ ਉਹ ਕੀ ਕਹਿੰਦਾ ਹੈ ਸਾਡੇ ਦੇਸ਼ ਨੂੰ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਸਾਡੇ ਦੇਸ਼ ਦੀ ਸਰਕਾਰ ਨੂੰ? ਉਹ ਇਹ ਕਹਿੰਦਾ ਹੈ ਕਿ ਜਿਹੜੀਆਂ ਚੀਜ਼ਾਂ ਮੈਂ ਤੇਰੇ ਮੁਲਕ 'ਚ ਭੇਜਣੀਆਂ, ਉਹਨਾਂ ਤੇ ਟੈਕਸ ਖਤਮ ਕਰ। ਉਹਨੂੰ ਕਹਿੰਦੇ ਆ ਮੁਕਤ ਵਪਾਰ ਸਮਝੌਤਾ, ਜਿਹੜਾ ਇੰਗਲੈਂਡ ਨਾਲ ਕਰ ਲਿਆ ਸਾਡੀ ਸਰਕਾਰ ਨੇ। ਇੰਗਲੈਂਡ ਤੋਂ ਜਿਹੜੀਆਂ ਚੀਜ਼ਾਂ ਸਾਡੇ ਇੱਥੇ ਆਉਂਦੀਆਂ ਸੀ, ਉਹਦੇ ਤੇ ਅਸੀਂ ਸੱਤਰ ਤੋਂ ਲੈ ਕੇ ਸੌ ਪਰਸੈਂਟ ਤੱਕ ਟੈਕਸ ਲਾਉਂਦੇ ਸੀ। ਹੁਣ ਮੋਦੀ ਨੇ ਘਟਾ ਕੇ ਉਹ ਟੈਕਸ ਦਸ ਪਰਸੈਂਟ ਕਰਤਾ। ਅੱਗੇ ਉਹ ਟੈਕਸ ਸਾਡੇ ਖਜ਼ਾਨੇ 'ਚ ਜਮ੍ਹਾਂ ਹੁੰਦਾ ਸੀ, ਸਾਡੀ ਦੇਸ਼ ਦੀ ਤਰੱਕੀ ਤੇ ਲੱਗਦਾ ਸੀ, ਸਕੂਲਾਂ ਤੇ ਲੱਗਦਾ ਸੀ, ਸੜਕਾਂ ਤੇ ਲੱਗਦਾ ਸੀ, ਕਾਰਖਾਨਿਆਂ ਤੇ ਲੱਗਦਾ ਸੀ। ਉਹ ਟੈਕਸ ਖਤਮ ਕਰਤਾ। ਉਹੀ ਇੰਗਲੈਂਡ ਹੈ, ਉਹੀ ਗੋਰੀ ਸਰਕਾਰ ਹੈ ਜਿਹੜੇ ਡੇਢ ਸੌ ਸਾਲ ਸਾਡੇ ਤੇ ਰਾਜ ਕੀਤਾ, ਸਾਨੂੰ ਲੁੱਟਿਆ ਵੀ ਤੇ ਕੁੱਟਿਆ ਵੀ, ਸਾਡੇ ਭਗਤ ਸਰਾਭੇ ਜਿਹੜੇ ਫਾਂਸੀ ਤੇ ਚਾੜ੍ਹੇ। ਅੱਜ ਉਸ ਇੰਗਲੈਂਡ ਦੇ ਨਾਲ ਜੇ ਮੋਦੀ ਸਰਕਾਰ ਨੇ ਮੁਕਤ ਵਪਾਰ ਸਮਝੌਤਾ ਕੀਤਾ ਹੈ, ਟੈਕਸ ਫ੍ਰੀ ਟ੍ਰੇਡ ਕੀਤਾ ਹੈ, ਇਹਦਾ ਮਤਲਬ ਤੁਸੀਂ ਸਮਝ ਲਓ, ਕਿਉਂਕਿ ਅਮਰੀਕਾ ਵੀ ਚਾਹੁੰਦਾ ਹੈ ਕਿ ਟੈਕਸ ਫ੍ਰੀ ਕੀਤਾ ਜਾਵੇ, ਕਿਉਂਕਿ ਟੈਕਸ ਫ੍ਰੀ ਦੇ ਅੰਦਰ ਉਹ ਕਹਿੰਦਾ ਕਿ ਆਪਣੀ ਮੰਡੀ ਹੈ ਜਿਹੜੀ, ਉਹ ਮੈਂ ਸੋਇਆਬੀਨ ਭੇਜੂਗਾ, ਮੈਂ ਮੱਕੀ ਭੇਜੂਗਾ, ਉਹਦੇ ਤੋਂ ਐਥਨੋਲ ਪੈਦਾ ਕਰਿਓ, ਐਥਨੋਲ ਪੈਟਰੋਲ 'ਚ ਪੈਦਾ ਜਿਹੜਾ ਉਹ ਚਾਹੀਦਾ ਹੁੰਦਾ ਹੈ, ਮੈਂ ਮੱਕੀ ਤੇ ਸੋਇਆਬੀਨ ਬਾਹਰੋਂ ਭੇਜੂਗਾ। ਉਹ ਇੱਥੇ ਵੀ ਕਹਿੰਦਾ ਹੈ, ਉਹ ਕਹਿੰਦਾ ਮੈਂ ਪੋਲਟਰੀ ਦੀਆਂ ਸਾਰੀਆਂ ਚੀਜ਼ਾਂ, ਅੰਡਿਆਂ ਤੋਂ ਲੈ ਕੇ, ਚਿਕਨ ਤੋਂ ਲੈ ਕੇ, ਬੱਕਰੇ ਤੋਂ ਲੈ ਕੇ, ਜਿੰਨਾ ਵੀ ਮਾਸ ਦਾ ਵਪਾਰ ਹੈ, ਉਹ ਮੈਂ ਤੁਹਾਡੇ ਮੁਲਕ ਨਾਲ ਕਰੂੰਗਾ। ਇਦੋਂ ਗਾਹਾਂ ਉਹ ਕਹਿੰਦਾ ਹੈ ਕਿ ਦੁੱਧ ਵੀ ਮੈਂ ਭੇਜੂਗਾ ਇੱਥੇ, ਸੁੱਕਾ ਦੁੱਧ ਵੀ ਮੈਂ ਭੇਜੂ, ਦਹੀਂ ਵੀ ਮੈਂ ਭੇਜੂ, ਪਨੀਰ ਵੀ ਮੈਂ ਭੇਜੂ, ਟੌਫੀਆਂ ਵੀ ਮੈਂ ਭੇਜੂ, ਚਾਕਲੇਟਾਂ ਵੀ ਮੈਂ ਭੇਜੂ, ਮੈਂ ਤੁਹਾਡੀ ਮੰਡੀ ਤੇ ਕਬਜ਼ਾ ਕਰਨਾ ਹੈ। ਭੈਣੋ ਤੇ ਭਰਾਵੋ, ਆਪਾਂ ਲੈਂਡ ਪੂਲਿੰਗ ਵਾਪਸ ਕਰਾਈ ਹੈ, ਇਹ ਮੁਕਤ ਵਪਾਰ ਸਮਝੌਤਾ ਵੀ ਆਪਾਂ ਰੱਦ ਕਰਾਉਣਾ ਹੈ। ਕੱਲ੍ਹ ਨੂੰ ਇਹਦੇ ਖਿਲਾਫ ਪੂਰੇ ਪੰਜਾਬ ਦੇ ਅੰਦਰ ਪੁਤਲੇ ਸਾੜੇ ਜਾ ਰਹੇ ਹੈ ਮੋਦੀ ਦੇ, ਪੁਤਲੇ ਸਾੜੇ ਜਾ ਰਹੇ ਹੈ ਡੋਨਲਡ ਟਰੰਪ ਦੇ, ਇਸ ਕਰਕੇ ਕਿ ਜੇ ਇਹ ਨਾ ਰੋਕੇ, ਕੱਲ੍ਹ ਨੂੰ ਕਿਸਾਨ ਭਰਾਵੋ, ਭੈਣੋ, ਮਜ਼ਦੂਰ ਸਾਥੀਓ, ਉਹ ਸਾਡੇ ਮੁਲਕ ਦੇ ਅੰਦਰ ਅਮਰੀਕਾ ਦੀ ਕਣਕ ਵੀ ਭੇਜੂਗਾ, ਉਹ ਸਾਡੇ ਮੁਲਕ ਦੇ ਅੰਦਰ ਅਮਰੀਕਾ ਦੇ ਚੌਲ ਵੀ ਭੇਜੂਗਾ ਤੇ ਸਾਡੀ ਮੰਡੀ ਤੇ ਕਬਜ਼ਾ ਕਰੂਗਾ। ਕਿਸਾਨਾਂ ਨੂੰ ਜ਼ਮੀਨਾਂ ਚੋਂ ਕੱਢਣ ਦੇ ਲਈ, ਬਾਹਰ ਕਰਨ ਦੇ ਲਈ ਜੇ ਤਿੰਨ ਕਾਲੇ ਕਾਨੂੰਨ ਆਏ ਸੀ, ਜ਼ਮੀਨਾਂ ਚੋਂ ਬਾਹਰ ਕਰਨ ਦੇ ਲਈ ਜੇ ਲੈਂਡ ਪੂਲਿੰਗ ਦੀ ਪੂਲਿੰਗ ਪਾਲਿਸੀ ਆਈ ਸੀ, ਇਸੇ ਕਰਕੇ ਆਈ ਸੀ ਕਿ ਅਮਰੀਕਾ ਸਾਡੀ ਬਣੀ ਤਣੀ ਮੰਡੀ ਤੇ, ਸਾਡੇ ਰੁਜ਼ਗਾਰ ਤੇ, ਸਾਡੇ ਖੇਤਾਂ ਤੇ, ਸਾਡੀ ਜ਼ਿੰਦਗੀ ਤੇ, ਸਾਡੇ ਪਿੰਡਾਂ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਉਹ ਸੱਤ ਵੱਡੇ ਮੁਲਕ ਨੇ, ਕੈਨੇਡਾ, ਜਾਪਾਨ, ਇਟਲੀ, ਜਰਮਨ, ਇਹ ਜਿਹੜੇ ਸੱਤ ਵੱਡੇ ਮੁਲਕ ਹੈ ਫਰਾਂਸ ਵਰਗੇ, ਇਹ ਚਾਹੁੰਦੇ ਆ ਕਿ ਦੁਨੀਆ ਦੀ ਆਰਥਿਕਤਾ ਤੇ, ਦੁਨੀਆ ਦੇ ਬਾਜ਼ਾਰ ਤੇ, ਦੁਨੀਆ ਦੀ ਖਰੀਦ ਤੇ ਸਾਡੇ ਮੁਲਕਾਂ ਦਾ ਕਬਜ਼ਾ ਹੋ ਜੇ। ਇਸੇ ਕਰਕੇ ਜਦੋਂ ਇਰਾਨ ਕਹਿੰਦਾ ਹੈ ਕਿ ਮੈਂ ਤੈਨੂੰ ਤੇਲ ਤੇਰੀ ਮਰਜ਼ੀ ਤੇ ਨਹੀਂ ਭੇਜਣਾ, ਰੇਟਾਂ ਤੇ ਨਹੀਂ ਭੇਜਣਾ, ਜਦੋਂ ਇਰਾਕ ਕਹਿੰਦਾ ਹੈ ਕਿ ਮੈਂ ਤੈਨੂੰ ਤੇਲ ਕੋਡੀਆਂ ਦੇ ਭਾਅ ਨਹੀਂ ਦੇਣਾ, ਤਾਂ ਉਹ ਇਰਾਕ ਤੇ ਹਮਲਾ ਕਰਦਾ ਹੈ, ਉਹ ਅਫਗਾਨਿਸਤਾਨ ਤੇ ਹਮਲਾ ਕਰਦਾ ਹੈ, ਹੁਣ ਇਰਾਨ ਤੇ ਹਮਲਾ ਕਰਦਾ ਹੈ। ਹਮਲਾ ਕੀਤਾ ਹੋਇਆ ਹੈ। ਉਹਨੇ ਫੌਜੀ ਚੌਕੀ ਇਜ਼ਰਾਈਲ ਦੇ ਅੰਦਰ ਬਣਾ ਕੇ ਰੱਖਣੀ ਹੈ। ਇਸ ਕਰਕੇ ਗਾਜ਼ਾ ਦੇ ਅੰਦਰ ਲੋਕਾਂ ਨੂੰ ਭੁੱਖ ਨਾਲ ਮਾਰ ਰਿਹਾ ਹੈ। ਪਿਛਲੇ ਦਸਾਂ ਦਿਨਾਂ ਦੇ ਅੰਦਰ ਭੈਣੋ ਤੇ ਭਰਾਵੋ, ਅਠੱਤਰ ਬੱਚੇ ਸਿਰਫ ਇਸ ਕਰਕੇ ਮਰ ਗਏ ਕਿ ਉਹਨਾਂ ਨੂੰ ਪਾਣੀ ਨਹੀਂ ਮਿਲਿਆ, ਉਹਨਾਂ ਨੂੰ ਦੁੱਧ ਨਹੀਂ ਮਿਲਿਆ, ਉਹਨਾਂ ਨੂੰ ਖੁਰਾਕ ਨਹੀਂ ਮਿਲੀ। ਉਹ ਇਜ਼ਰਾਈਲ ਨਾਂ ਦਾ ਗੁੰਡਾ ਨੇਤਨਯਾਹੂ, ਜਿੱਥੋਂ ਦਾ ਪ੍ਰਧਾਨ ਮੰਤਰੀ ਹੈ, ਉਹਨੇ ਇਹ ਕਿਹਾ ਹੋਇਆ ਹੈ ਕਿ ਮੈਂ ਗਾਜ਼ਾ ਨੂੰ ਆਪਦਾ ਕਬਜ਼ੇ ਦਾ ਹਿੱਸਾ ਬਣਾਉਣਾ ਹੈ, ਇਜ਼ਰਾਈਲ ਦਾ ਹਿੱਸਾ ਬਣਾਉਣਾ ਹੈ। ਪੂਰੇ ਫਲਸਤੀਨ ਦੇ ਉੱਤੇ ਉਹਨੇ ਕਬਜ਼ਾ ਕਰ ਲਿਆ, ਵੈਸਟ ਬੈਂਕ ਦੇ ਉੱਤੇ ਉਹਦਾ ਕਬਜ਼ਾ ਚੱਲਦਾ ਹੈ। ਗਾਜ਼ਾ ਜਿੱਥੋਂ ਦੀ ਆਬਾਦੀ ਮਸਾਂ ਤੇਈ ਲੱਖ ਹੈ, ਜਿਹਦੇ ਚੋਂ ਪੌਣਾ ਲੱਖ ਉਹਨੇ ਮਾਰ ਦਿੱਤਾ ਹੈ, ਖਤਮ ਕਰ ਦਿੱਤਾ ਹੈ, ਕਤਲ ਕਰ ਦਿੱਤਾ ਹੈ, ਘਰ ਤਬਾਹ ਕਰ ਦਿੱਤੇ ਹੈ, ਸਕੂਲ ਖਤਮ ਕਰ ਦਿੱਤੇ ਹੈ, ਹਸਪਤਾਲ ਉੱਥੇ ਹੈ ਨਹੀਂ, ਦਵਾਈਆਂ ਹੈ ਨਹੀਂ, ਰੋਟੀ ਹੈ ਨਹੀਂ, ਖੁਰਾਕ ਹੈ ਨਹੀਂ। ਤੇ ਜਦੋਂ ਬਾਹਰਲੀਆਂ ਏਜੰਸੀਆਂ ਉੱਥੇ ਮਦਦ ਸੁੱਟਦੀਆਂ ਪੈਰਾਸ਼ੂਟਾਂ ਦੇ ਰਾਹੀਂ, ਤਾਂ ਉੱਥੇ ਇਕੱਠੇ ਹੁੰਦੇ ਆ ਲੋਕ ਉਹਨੂੰ ਜਾ ਕੇ ਲੁੱਟਣ ਲਈ, ਉਹ ਆਟੇ ਦੀਆਂ ਥੈਲੀਆਂ ਨੂੰ, ਉੱਥੇ ਖੁਰਾਕ ਦੀਆਂ ਥੈਲੀਆਂ ਨੂੰ, ਤਾਂ ਇਜ਼ਰਾਈਲ ਦੇ ਫੌਜੀ ਉਹਨਾਂ ਤੇ ਗੋਲੀਆਂ ਬਰਸਾਉਂਦੇ ਆ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਉਹ ਅਮਰੀਕਾ ਨਾਂ ਦਾ ਗੁੰਡਾ ਡੋਨਲਡ ਟਰੰਪ ਹੈ ਜਿਹੜਾ ਜਿਹੜਾ ਆਪਣੇ ਮੁਲਕ ਦੇ ਅੰਦਰ ਸਾਡਾ ਮਾਲ ਨਹੀਂ ਜਾਣ ਦੇ ਰਿਹਾ, ਆਪਦਾ ਮੁਲਕ ਦਾ ਮਾਲ ਇੱਥੇ ਫ੍ਰੀ ਵੇਚਣਾ ਚਾਹੁੰਦਾ ਹੈ, ਉਹ ਸਾਡੀ ਮੰਡੀ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਅੱਜ ਜੇ ਉਹਨੇ ਗਾਜ਼ਾ ਖਤਮ ਕਰਤਾ ਤਾਂ ਕੱਲ੍ਹ ਨੂੰ ਉਹ ਹਿੰਦੁਸਤਾਨ ਖਤਮ ਕਰੂਗਾ। ਜੇ ਅੱਜ ਫਲਸਤੀਨ ਦੀ ਆਜ਼ਾਦੀ ਦਾ ਸਵਾਲ ਖਤਮ ਹੋ ਗਿਆ, ਕੱਲ੍ਹ ਨੂੰ ਕਸ਼ਮੀਰ ਦੀ ਆਜ਼ਾਦੀ ਦਾ ਸਵਾਲ ਵੀ ਉਹ ਖਤਮ ਕਰਨਗੇ। ਉਹ ਮਣੀਪੁਰ ਦੇ ਲੋਕਾਂ ਤੇ, ਸਾਡੇ ਦੇਸ਼ ਦੇ ਲੋਕਾਂ ਤੇ, ਸਾਡੇ ਕਿਸਾਨਾਂ ਮਜ਼ਦੂਰਾਂ ਤੇ, ਉਹਨਾਂ ਤੇ ਗੋਲੀਆਂ ਚਲਾਉਣਗੇ, ਕਿਉਂਕਿ ਮੋਦੀ ਨੇ ਕਾਲੇ ਕਾਨੂੰਨ ਪਹਿਲਾਂ ਬਣਾਏ ਹੋਏ ਹੈ, ਅਫਸਪਾ ਵਰਗੇ ਕਾਨੂੰਨ, ਯੂਏਪੀਏ ਵਰਗੇ ਕਾਨੂੰਨ, ਜਿਹਦੇ 'ਚ ਸਾਡੇ ਦਰਜਨਾਂ ਬੁੱਧੀਜੀਵੀ ਜੇਲ੍ਹਾਂ 'ਚ ਬੈਠੇ ਹੈ, ਜਿਹਦੇ 'ਚ ਕਸ਼ਮੀਰ ਦੇ ਹਜ਼ਾਰਾਂ ਲੋਕ ਜੇਲ੍ਹਾਂ 'ਚ ਬੈਠੇ ਹੈ, ਜਿਹਦੇ 'ਚ ਅਸਾਮ ਦੇ, ਮਣੀਪੁਰ ਦੇ, ਨਾਗਾਲੈਂਡ ਦੇ, ਮਿਜ਼ੋਰਮ ਦੇ ਸੈਂਕੜੇ ਲੋਕ ਝੂਠੇ ਕੇਸਾਂ 'ਚ ਜੇਲ੍ਹਾਂ 'ਚ ਬੈਠੇ ਹੈ। ਅੱਜ ਉਹ ਮੋਦੀ ਉਸ ਟਰੰਪ ਤੋਂ ਥੋੜਾ ਪਾਸੇ ਇਸ ਕਰਕੇ ਹੋ ਰਿਹਾ ਹੈ ਕਿਉਂਕਿ ਉਹਨੇ ਘੂਰਨਾ ਸ਼ੁਰੂ ਕੀਤਾ। ਉਹ ਕਹਿੰਦਾ ਜੇ ਤੇਲ ਰੂਸ ਤੋਂ ਮੰਗਾਉਂਗੇ ਤਾਂ ਮੈਂ ਤਾਂ ਮੈਂ ਤੁਹਾਡੇ ਤੇ ਪੰਜਾਹ ਪਰਸੈਂਟ ਟੈਕਸ ਲਾਤਾ। ਕੱਲ੍ਹ ਨੂੰ ਉਹ ਪਾਬੰਦੀਆਂ ਲਾਊਗਾ ਕਿ ਇੱਥੇ ਜੀਵਨ ਬਚਾਉਣ ਵਾਲੀਆਂ ਦਵਾਈਆਂ ਨਾ ਆਉਣ। ਉਹ ਸਾਡੇ ਤੇ ਪਾਬੰਦੀਆਂ ਲਾਊਗਾ ਕਿ ਸਾਡੇ ਇਸ ਮੁਲਕ ਇਸ ਮੁਲਕ ਦੇ ਅੰਦਰ ਬਾਹਰੋਂ ਮਾਲ ਨਾ ਆਵੇ, ਬਾਹਰੋਂ ਤੇਲ ਨਾ ਆਵੇ, ਬਾਹਰੋਂ ਖਾਦ ਪਦਾਰਥ ਨਾ ਆਉਣ, ਬਾਹਰੋਂ ਚੀਜ਼ਾਂ ਨਾ ਆਉਣ, ਇਹਨੂੰ ਸੈਂਕਸ਼ਨਜ਼ ਕਹਿੰਦੇ ਆ। ਇਹ ਸੈਂਕਸ਼ਨਜ਼ ਉਹਨੇ ਅਫਗਾਨਿਸਤਾਨ ਚ ਲਾਈਆਂ ਸੀ, ਇਰਾਨ ਚ ਲਾਈਆਂ ਸੀ, ਇਰਾਕ ਚ ਲਾਈਆਂ ਸੀ, ਫਲਸਤੀਨ ਚ ਲਾਈਆਂ, ਉਹ ਸਾਡੇ ਮੁਲਕ 'ਚ ਵੀ ਲਾ ਸਕਦਾ ਹੈ। ਇਸ ਕਰਕੇ ਮੈਂ ਤੁਹਾਨੂੰ ਅੱਜ ਇਸ ਯਾਦਗਾਰੀ ਸਮਾਗਮ ਦੇ ਵਿੱਚ ਆਗਾਹ ਕਰਨਾ ਚਾਹੁੰਦਾ ਕਿ ਭਗਤ ਸਿੰਘ ਲੜਿਆ ਸੀ ਸਾਮਰਾਜ ਦੇ ਖਿਲਾਫ। ਉਹਨੇ ਨਾਰਾ ਲਾਇਆ ਸੀ ਸਾਮਰਾਜਵਾਦ ਮੁਰਦਾਬਾਦ ਦਾ। ਉਹਦੇ ਖਿਲਾਫ ਨਾਰਾ ਸੀ ਉਹਦਾ ਇਨਕਲਾਬ ਜਿੰਦਾਬਾਦ ਦਾ, ਜਿਹਦਾ ਮਤਲਬ ਸੀ ਕਿ ਸਾਮਰਾਜ ਨੂੰ ਖਤਮ ਕਰਨਾ ਹੈ। ਇੰਗਲੈਂਡ ਇੱਥੋਂ ਭਜਾਤਾ, ਪਰ ਅੱਜ ਅਮਰੀਕਾ ਦੀ ਅਗਵਾਈ 'ਚ ਉਹੀ ਸਾਮਰਾਜ ਆਪਣੀਆਂ ਨੀਤੀਆਂ ਸਾਡੇ ਮੁਲਕ 'ਚ ਲਾਗੂ ਕਰਨਾ ਚਾਹੁੰਦਾ ਹੈ, ਸਾਨੂੰ ਇੱਥੋਂ ਮਾਰਨਾ ਚਾਹੁੰਦਾ ਹੈ, ਖਤਮ ਕਰਨਾ ਚਾਹੁੰਦਾ ਹੈ, ਸਾਡੇ ਮੁਲਕ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਇਸ ਕਰਕੇ ਉਹ ਸਾਮਰਾਜ ਦੇ ਖਿਲਾਫ ਲੜਾਈ ਸਾਡੀ ਜਿਉਂਦੀ ਹੈ। ਉਹ ਸਾਮਰਾਜ ਦੇ ਖਿਲਾਫ ਲੜਾਈ ਸਾਡੇ ਬਾਇਓਗੈਸ ਫੈਕਟਰੀਆਂ ਦੇ ਖਿਲਾਫ ਲੜ ਰਹੀ, ਭੂੰਦੜੀ ਦੇ ਅੰਦਰ, ਖਾਲੇ ਦੇ ਅੰਦਰ, ਮੁਸ਼ਕਾਬਾਦ ਦੇ ਅੰਦਰ, ਬੱਗਾ ਕਲਾਂ ਦੇ ਅੰਦਰ ਲੜਾਈ ਉਸੇ ਲੜਾਈ ਦਾ ਹਿੱਸਾ ਹੈ। ਲੈਂਡ ਪੂਲਿੰਗ ਦੇ ਖਿਲਾਫ ਲੜਾਈ ਸਾਡੀ ਸਾਮਰਾਜ ਦੇ ਖਿਲਾਫ ਲੜਾਈ ਦਾ ਹਿੱਸਾ ਹੈ। ਇਸ ਕਰਕੇ ਆਓ, ਸਾਮਰਾਜ ਦਾ ਦੈਂਤ ਬਹੁਤ ਖਤਰਨਾਕ ਹੈ, ਉਹਦੇ ਕੋਲ ਬਹੁਤ ਵਸੀਲੇ ਹੈ। ਉਹਨੇ ਡਰੋਨ ਲਿਆ ਤੇ ਝਾਰਖੰਡ ਦੇ ਅੰਦਰ ਜ਼ਮੀਨਾਂ ਤੇ ਕਬਜ਼ਾ ਕਰਨ ਦੇ ਲਈ, ਆਦੀਵਾਸੀਆਂ ਨੂੰ ਉੱਥੋਂ ਤਬਾਹ ਕਰਨ ਦੇ ਲਈ, ਕੱਢਣ ਦੇ ਲਈ। ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਉਸ ਤਕੜੇ ਦੈਂਤ ਦੇ ਖਿਲਾਫ ਓਡੇ ਹੀ ਤਕੜੇ ਹੋਣਾ ਪੈਣਾ ਹੈ, ਓਡੇ ਹੀ ਜ਼ੋਰਾਵਰ ਹੋਣਾ ਪੈਣਾ ਹੈ, ਓਡੀ ਕਰੰਗੜੀ ਮਜ਼ਬੂਤ ਕਰਨੀ ਪੈਣੀ ਹੈ, ਓਡਾ ਹੀ ਜੁੱਸਾ ਤੇ ਆਪਣੀ ਦਲੇਰੀ ਹੈ, ਇਹਨੂੰ ਜਰਬਾਂ ਦੇਣੀਆਂ ਪੈਣੀਆਂ। ਇਹੀ ਅੱਜ ਦੇ ਇਸ ਯਾਦਗਾਰੀ ਸਮਾਗਮ ਦਾ ਤੁਹਾਡੇ ਨਾਂ ਤੇ ਸਾਡਾ ਸੁਨੇਹਾ ਹੈ। ਇਨਕਲਾਬੀ ਕੇਂਦਰ ਪੰਜਾਬ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਸੰਘਰਸ਼, ਜਿੱਤ ਲੋ।